ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਮੇਰੀ ਜਾਣਕਾਰੀ ਮੁਤਾਬਕ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ, ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ, ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ, ਉਹ ਸਮਾਗਮ ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Students Federation, ਅਮਰ ਸ਼ਹੀਦ ਜਨਰਲ ਸਰਦਾਰ ਸੁਬੇਗ ਸਿੰਘ ਜੀ, ਅਮਰ ਸ਼ਹੀਦ ਜਥੇਦਾਰ ਬਾਬਾ ਠਾਰਾ ਸਿੰਘ ਜੀ ਸਮੇਤ 1984 ਦੇ ਵਿੱਚ ਜਿੰਨੇ ਵੀ ਸਿੰਘ ਸਿੰਘਣੀਆਂ ਭੁਝੰਗੀ ਬਜ਼ੁਰਗ ਸ਼ਹੀਦ ਹੋਏ, ਉਹਨਾਂ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ। ਔਰ ਉਸ ਸਮਾਗਮ ਦੇ ਵਿੱਚ ਕੀਰਤਨ, ਅਰਦਾਸ ਔਰ ਉਸ ਤੋਂ ਉਪਰੰਤ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਸੰਦੇਸ਼ ਔਰ ਸ਼ਰਧਾਂਜਲੀ ਸਿੱਖ ਕੌਮ ਨੂੰ ਦਿੰਦੇ ਹੈ। ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ, ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ। ਮੈਂ ਇਹ ਗੱਲ ਪ੍ਰੈਸ ਦੇ ਰਾਹੀਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ, ਸਿੱਖ ਪੰਥ ਵੱਲੋਂ ਇਹ ਆਵਾਜ਼ ਉਠਾਈ ਕਿ ਜੋ ਤੁਸੀਂ ਨਵੀਆਂ ਨਿਯੁਕਤੀਆਂ ਕੀਤੀਆਂ, ਮਰਿਆਦਾ ਦੀ ਘੋਰ ਉਲੰਘਣਾ ਹੋਈ। ਤੁਸੀਂ ਦੇਖੋ, ਦੁੱਖ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਦੋਂ ਕੋਈ ਜਥੇਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਉੱਤੇ ਸੁਭਾਇਮਾਨ ਕਰਨਾ, ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ। ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜ੍ਹਾ ਕੀਤਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲਦੇ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਹੀ ਸਿਰੋਪਾਉ ਦੇ ਕੇ ਜਥੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ। ਸਮੁੱਚੀਆਂ ਸੰਗਤਾਂ ਤੋਂ, ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ।
ਇਸ ਮਰਯਾਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ। ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਹੈ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ, ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ, ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ। ਪਹਿਲੀ ਗੱਲ, ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ, ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ। ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ, ਇਸ ਤਰ੍ਹਾਂ ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ। ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ, ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ। ਪਹਿਲੀ ਗੱਲ, ਇਹ ਮਰਯਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ। ਸਾਡਾ ਜਿਹੜਾ ਸਿਸਟਮ ਹੈ, ਸੰਤ ਸਮਾਜ ਹੈ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਕਦੇ ਜਥੇਦਾਰ ਲਾਏ ਨਹੀਂ। ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਨਾ ਲਾਓ ਜਾਂ ਉਹ ਲਾਓ। ਸਾਨੂੰ ਇਤਰਾਜ਼ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ, ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ। ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ, ਕੱਲ੍ਹ ਨੂੰ ਜਿੱਥੇ ਮਰਜ਼ੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜਥੇਦਾਰ ਬਣਾਉਣ ਦਾ ਐਲਾਨ ਕਰੇਗਾ। ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਵੱਜੇਗੀ ਔਰ ਵੱਜ ਰਹੀ ਹੈ। ਮੈਂ ਐਲਾਨੀਆ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜੂਨ 1984 ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਅਸੀਂ ਹਰਗਿਜ਼ ਇਹ ਹੋਣ ਨਹੀਂ ਦਿਆਂਗੇ, ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ, ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਲਈ ਮੈਂ ਪਹਿਲਾਂ ਪ੍ਰੈਸ ਤੱਕ ਆਪਣਾ ਸੁਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ। ਅਗਰ ਗਿਆਨੀ ਕੁਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹਰ ਹੀਲੇ ਜੋ ਵੀ ਕਰਨਾ ਪਿਆ, ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ। ਔਰ ਮੈਂ ਇਹ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਕਿ 2 ਮਹੀਨੇ ਤੋਂ ਅਸੀਂ ਇਹ ਬਾਰ-ਬਾਰ ਅਪੀਲਾਂ ਕਰ ਰਹੇ ਹਾਂ।
28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ, 28 ਮਾਰਚ ਨੂੰ। ਸਾਡੇ ਕੋਲੋਂ 15 ਅਪ੍ਰੈਲ ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ 15 ਅਪ੍ਰੈਲ ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ, ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਏਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ। 15 ਅਪ੍ਰੈਲ ਲੰਘ ਗਿਆ, ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 ਮਈ ਤੱਕ ਦਾ ਸਮਾਂ ਦਿੱਤਾ। ਅੱਜ 10 ਮਈ ਦਾ ਵੀ ਸਮਾਂ ਲੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ, ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ, ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਯਾਦਾ ਦੀ ਬਹਾਲੀ ਕੀਤੀ ਜਾਏ। ਮਰਿਆਦਾ ਦੀ ਉਲੰਘਣਾ ਕੀਤੀ ਹੈ। ਤੁਸੀਂ ਵੇਖੋ, ਤਖਤ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਸਥਾਨ ਹੈ, ਪ੍ਰਕਾਸ਼ ਸਥਾਨ ਹੈ। ਉੱਥੋਂ ਦੇ ਪੰਜ ਸਿੰਘ ਸਾਹਿਬਾਨਾਂ ਨੇ ਵੀ ਗਿਆਨੀ ਕੁਲਦੀਪ ਸਿੰਘ, ਬਾਬਾ ਟੇਕ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ। ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹੀਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ, ਜਿਹਨੂੰ ਦਿੱਤਾ ਗਿਆ, ਉਹ ਕਿਵੇਂ ਸੰਦੇਸ਼ ਦੇ ਸਕਦਾ? ਤਖਤ ਸ੍ਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ, ਤਖਤ ਪਟਨਾ ਸਾਹਿਬ ਹੈ, ਹਜ਼ੂਰ ਸਾਹਿਬ ਹੈ। ਪਹਿਲੀ ਗੱਲ ਤਾਂ ਸਾਡੀ ਤਖਤਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ। ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ। ਪੰਜੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ। ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾਅ ਪੈਦਾ ਕੀਤਾ। ਫਿਰ ਇੱਥੇ ਬਸ ਨਹੀਂ, ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦਿਆਂ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅੰਮ੍ਰਿਤ ਸੰਚਾਰ ਦੀ ਸੇਵਾ ਨਿਭਾਉਂਦੇ ਆ, ਉਹਨਾਂ ਦੀ ਡਿਊਟੀ ਹੈ, ਤੇ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਉਲਟ। ਕਿੱਡੀ ਹਾਸੋਹੀਣੀ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਚੱਕ ਕੇ ਇਹ ਐਲਾਨ ਕਰਾ ਰਹੇ ਹੋ। ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ, ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ, ਪੰਜ ਪਿਆਰੇ ਕੇਵਲ ਅੰਮ੍ਰਿਤ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ। ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ। ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ। ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਤ ਸਮਾਜ ਨੂੰ ਵੀ, ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ, ਨਾ ਪੰਥ ਦੀ ਮਰਜ਼ਾਦਾ ਨਾਲ, ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜਥੇਦਾਰ ਦੀ ਚੋਣ ਹੀ ਨਹੀਂ ਹੋਈ, ਨਾ ਉਹਨੂੰ ਮਰਜ਼ਾਦਾ ਅਨੁਸਾਰ ਉਸ ਦੀ ਕੋਈ ਤਾਜਪੋਸ਼ੀ ਕੀਤੀ ਗਈ ਹੈ। ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ, ਜ਼ਬਰਦਸਤੀ ਉਸ ਨੂੰ ਲਾਇਆ ਗਿਆ। ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ 6 ਜੂਨ ਨੂੰ ਸੰਦੇਸ਼ ਦੇਵੇਗਾ, ਉਸ ਦਾ ਬਹੁਤ ਵੱਡਾ ਟਕਰਾਅ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗਿਜ਼ ਨਹੀਂ ਹੋਣ ਦਿਆਂਗੇ। ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਉਸ ਵਕਤ ਜੇ ਇਹੋ ਜਿਹਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ। ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ, ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ। ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ, ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਹੋਏਗੀ, ਸ਼੍ਰੋਮਣੀ ਦੇ ਸਿਰ ਹੋਏਗੀ। ਅਸੀਂ ਪਹਿਲਾਂ ਇਹ ਅਪੀਲ ਕਰ ਦਿੱਤੀ ਹੈ, ਇਸ ਕਰਕੇ ਹਰਗਿਜ਼ ਅਸੀਂ ਇਹ ਗੱਲ ਹੋਣ ਨਹੀਂ ਦਿਆਂਗੇ ਕਿ ਕੁਲਦੀਪ ਸਿੰਘ ਗੜਗੱਜ ਉੱਠ ਕੇ ਸੰਦੇਸ਼ ਦੇਣ ਦੀ, ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸ਼ਹੀਦਾਂ ਦਾ ਭੋਗ ਪਿਆ ਸੀ, ਉੱਥੇ ਜਿਸ ਵਕਤ ਗੜਗੱਜ ਸਿਰੋਪਾਉ ਦੇਣ ਲੱਗਾ, ਜਥੇਬੰਦੀਆਂ ਨੇ ਰੋਕ ਦਿੱਤਾ ਸੀ। ਉਹ ਕਹਿਣ ਲੱਗੇ, ਤੂੰ ਸਰਪ੍ਰਵਾਨਿਤ ਜਥੇਦਾਰ ਨਹੀਂ, ਤੇਰੇ ਹੱਥੋਂ ਅਸੀਂ ਸਿਰੋਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ। ਇਹ ਪਹਿਲਾਂ ਵੀ ਅਕਾਲ ਤਖ਼ਤ ਸਾਹਿਬ ਤੇ ਰੋਕ ਦਿੱਤਾ ਗਿਆ ਸੀ। ਇਸ ਲਈ 6 ਜੂਨ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ। ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ, ਬਜਿੱਦ ਹੈ, ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ।
ਬਾਬਾ ਜੀ, ਹਰ ਸਾਲ ਜਿਹੜਾ 6 ਜੂਨ ਦੇ ਉੱਪਰ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ, ਔਰ ਅਗਰ ਜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨਹੀਂ ਦਿੰਦੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੌਣ ਜਾਰੀ ਕਰ ਸਕਦਾ?
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ 9 ਸਿੰਘ ਸਾਹਿਬਾਨ ਹੈ, ਉਹਨਾਂ ਚੋਂ ਕੋਈ ਵੀ ਉੱਥੇ ਨੁਮਾਇੰਦਗੀ ਕਰ ਸਕਦਾ। ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੈੱਡ ਗ੍ਰੰਥੀ ਹੈ, ਉਹ ਵੀ ਸੰਦੇਸ਼ ਦੇ ਸਕਦੇ ਹੈ। ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਾਹਿਬਾਨਾਂ ਦੇ ਰੁਤਬੇ ਵੀ ਬਹੁਤ ਸਤਿਕਾਰਯੋਗ ਹੈ, ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ, ਕੋਈ ਟਕਰਾਅ ਨਹੀਂ। ਜਿਹੜਾ ਜਥੇਦਾਰ ਸਰਪ੍ਰਵਾਨਿਤ ਨਹੀਂ, ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ, ਨਾ ਮੰਨਿਆ ਜਾਏਗਾ।
ਪਰ ਐਸਜੀਪੀਸੀ ਕਹਿੰਦੀ ਹੈ ਕਿ ਜਥੇਦਾਰ ਲਾਉਣ ਦਾ ਅਧਿਕਾਰ ਸਿਰਫ ਸਾਡੇ ਕੋਲ ਹੀ ਹੈ।
ਇਹ ਦੇਖੋ, ਐਸਜੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਜਥੇਦਾਰ ਲਾਵੇ।
ਐਸਜੀਪੀਸੀ ਮਰਜ਼ਾਦਾ ਦੀ ਘੋਰ ਉਲੰਘਣਾ ਐਸਜੀਪੀਸੀ ਨੇ ਕੀਤੀ ਹੈ। ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਆ, ਦੱਸੋ ਇੱਕ ਵੀ ਐਗਜ਼ਾਮਪਲ ਹੈ ਕਿ ਇਸ ਤਰ੍ਹਾਂ ਜਥੇਦਾਰ ਦੀ ਨਿਯੁਕਤੀ ਕੀਤੀ ਹੋਵੇ? ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ, ਪਤਾ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਜਥੇਦਾਰ ਲਾਏ ਜਾਂਦੇ ਆ, ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ, ਸਿੰਘ ਸਾਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਦੂਜੇ ਤਖਤਾਂ ਦੇ ਜਥੇਦਾਰਾਂ ਦੀ ਚੋਣ ਹੋਏਗੀ, ਉਹਨਾਂ ਦੀ ਤਾਜਪੋਸ਼ੀ ਹੋਏਗੀ। ਸਾਰੀਆਂ ਸੰਪਰਦਾਵਾਂ, ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ ਸਮੁੱਚੇ ਤੋਂ ਲੈ ਕੇ ਉਹਨੂੰ ਮਾਨਤਾ ਦਿੰਦੀਆਂ। ਇਹ ਤਾਂ ਕੁਝ ਹੋਇਆ ਹੀ ਨਹੀਂ।
ਪਰ ਉਹ ਕਦੇ ਮੀਟਿੰਗਾਂ ਵੀ ਕਰ ਰਹੇ ਨੇ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਵੀ ਕਰ ਚੁੱਕੇ ਨੇ, ਉੱਥੇ ਫੈਸਲੇ ਵੀ ਲੈ ਚੁੱਕੇ ਨੇ।
ਉਹ ਜਿਹੜਾ ਬੰਦਾ ਅਜੇ ਤੱਕ ਕੌਮ ਦੇ ਵਿੱਚ ਜਥੇਦਾਰ ਨਹੀਂ ਮੰਨਿਆ ਗਿਆ, ਉਹ ਭਾਵੇਂ 100 ਮੀਟਿੰਗ ਕਰੇ, ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ।
ਬਾਬਾ ਜੀ, ਪਹਿਲੇ ਜਿਹੜੇ ਜਥੇਦਾਰ ਸਾਹਿਬਾਨ ਹੈਗੇ ਆ, ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਬੋਲਦੇ ਰਹੇ ਹੋ ਤੇ ਹੁਣ ਜਿਹੜਾ 6 ਜੂਨ ਦਾ ਪ੍ਰੋਗਰਾਮ, ਉਹਨਾਂ ਨੂੰ ਕੋਈ ਸੱਦਾ ਪੱਤਰ ਵੀ ਹੈਗਾ ਇਸ?
ਮੈਂ ਜਿਹੜੇ ਸਿੰਘ ਸਾਹਿਬਾਨ ਹੈਗੇ ਆ, ਉਹਨਾਂ ਨੂੰ ਅਸੀਂ ਚਿੱਠੀਆਂ ਭੇਜੀਆਂ ਹੋਈਆਂ।
ਹਾਂਜੀ, ਕਿਹਨੇ ਕਿਹਨੇ?
6 ਜੂਨ ਦੇ ਸਿੰਘ ਇਹਨਾਂ ਸਮਾਗਮਾਂ 'ਚ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਸੁਲਤਾਨ ਸਿੰਘ ਜੀ, ਦੂਜੇ ਸਿੰਘ ਸਾਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜੇ ਹੋਏ ਆ ਸ਼ਹੀਦੀ ਸਮਾਗਮਾਂ ਦੇ ਵਿੱਚ ਆਉਣ ਲਈ।
ਜਿਹੜੇ ਅਗਲੇ ਪ੍ਰੋਗਰਾਮ ਤੁਹਾਡੇ ਬਾਦਲ ਪਿੰਡ ਨੂੰ ਸੀਗੇ, ਉਹ ਰਹਿਣਗੇ ਉਸੇ ਦੇ ਉੱਤੇ?
ਜਿਹੜਾ ਸਾਡਾ ਪ੍ਰੋਗਰਾਮ ਦੇਖੋ 11 ਜੂਨ ਦਾ ਬਾਦਲ ਪਿੰਡ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ। ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਰਹੀਆਂ, ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਹੈ, ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ। ਇਸ ਕਰਕੇ ਜਿਹੜਾ ਸਾਡਾ 11 ਦਾ ਪ੍ਰੋਗਰਾਮ ਹੈ ਉਹ ਅਸੀਂ ਪੱਕਾ ਰੱਖਿਆ ਹੋਇਆ, ਅਸੀਂ ਬਾਦਲ ਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ।
ਅੱਛਾ, ਉਹ 6 ਜੂਨ ਵਾਲੇ ਦਿਨ ਵਿਰੋਧ ਕਿਸ ਤਰੀਕੇ ਨਾਲ ਹੋਏਗਾ? ਰੋਕਿਆ ਜਾਏਗਾ ਉਹਨਾਂ ਨੂੰ? ਜੇਕਰ ਤੁਹਾਨੂੰ ਰੋਕ ਲਿੱਤਾ ਜਾਂਦਾ ਹੈ ਤੇ ਫਿਰ ਕੀ ਸਿਚੁਏਸ਼ਨ ਹੈ?
ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਹਰ ਹੀਲੇ ਸੰਦੇਸ਼ ਦੇਣ ਤੋਂ ਰੋਕਾਂਗੇ।
ਤੁਸੀਂ 6 ਜੂਨ ਨੂੰ ਖੁਦ ਸ਼ਾਮਲ ਹੋਗੇ ਸਮਾਗਮ ਵਿੱਚ?
ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ। ਮੈਨੂੰ ਜਾਣਾ ਪਿਆ ਮੈਂ ਵੀ ਜਾਊਂਗਾ। ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦਿਆਂਗੇ ਅਕਾਲ ਤਖਤ।
ਲੱਗਦਾ ਜੀ, ਪਰ ਜਦੋਂ ਤੋਂ ਜਥੇਦਾਰ ਗੜਗੱਜ ਸਾਹਿਬ ਲਾਏ ਗਏ ਨੇ, ਉਦੋਂ ਦਾ ਮਾਫੀਆਂ ਦਾ ਸਿਲਸਿਲਾ ਵੱਧਦਾ ਜਾ ਰਿਹਾ ਜੀ। ਰਣਜੀਤ ਸਿੰਘ ਢੱਡੀ ਵਾਲੇ ਨੂੰ ਮਾਫੀ ਦਿੱਤੀ ਗਈ।
ਮੈਂ ਇੱਕ ਬੇਨਤੀ ਕਰਦਾ, ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਮੁਆਫ ਕਰਨਾ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਪਰੰਪਰਾ ਚੱਲੀ ਆਈ ਹੈ, ਪਰ ਉਹਦਾ ਇੱਕ ਵਿਧੀ ਵਿਧਾਨ ਆ, ਉਹਦੀ ਮਰਜ਼ਾਦਾ ਦੀ ਤਾਂ ਪਾਲਣਾ ਹੀ ਨਹੀਂ ਕੀਤੀ ਗਈ। ਪਹਿਲੀ ਗੱਲ ਤਾਂ ਜੀ ਮੈਂ ਇੱਥੇ ਸਵਾਲ ਉਠਾ ਰਿਹਾ ਕਿ ਉਹ ਜਥੇਦਾਰ ਸਰਬ ਪ੍ਰਵਾਨਿਤ ਹੀ ਨਹੀਂ। ਜਿਹੜਾ ਜਥੇਦਾਰ ਪ੍ਰਵਾਨ ਹੀ ਨਹੀਂ, ਉਹ ਕਿਸੇ ਨੂੰ ਮਾਫੀ ਦੇ ਕੇ ਜਾਂ ਕਿਸੇ ਨੂੰ ਸਨਮਾਨ ਦੇਣ ਦਾ ਉਹਦਾ ਅਧਿਕਾਰ ਹੀ ਨਹੀਂ, ਉਹਦੇ ਕੋਲ ਹੱਕ ਹੀ ਨਹੀਂ ਇਹ।
ਜੀ, ਜਥੇਦਾਰ ਗੜਗੱਜ ਦੀ ਨਿਯੁਕਤੀ ਹੋਈ ਹੈ, 2 ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਦੇ ਲਈ ਕਿਤੇ ਨਾ ਕਿਤੇ ਮੰਨਿਆ ਜਾਂਦਾ ਹੈ।
ਦੇਖੋ ਜੀ, ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ, ਮੈਨੂੰ ਵੀ ਪਤਾ, ਜਿਨ੍ਹਾਂ ਕੰਮਾਂ ਲਈ ਇਹ ਸਾਰਾ ਕੁਝ ਰਾਤ ਉਹ ਇਸੇ ਕੰਮ ਲਈ ਕੀਤਾ ਗਿਆ ਕਿ ਜੋ ਅਕਾਲ ਤਖਤ ਸਾਹਿਬ ਦੀਆਂ ਪਰੰਪਰਾ, ਤਖਤਾਂ ਦੀਆਂ ਪਰੰਪਰਾਵਾਂ, ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ। ਇਸ ਕਰਕੇ ਇਹ ਐਡਾ ਵੱਡਾ ਦੁਖਾਂਤ ਕੌਮ ਦੇ ਵਿੱਚ ਖੜਾ ਕਰ ਦਿੱਤਾ ਗਿਆ। ਸ਼੍ਰੋਮਣੀ ਕਮੇਟੀ ਦਾ ਕੰਮ ਕੀ ਹੈ ਜੀ? ਤੁਸੀਂ ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਸਭ ਤੋਂ ਵੱਧ ਸਤਿਕਾਰ 'ਚ ਬੋਲਦਾ ਰਿਹਾ, ਅੱਗੇ ਵੀ ਮੈਂ ਸਤਿਕਾਰ 'ਚ ਹੀ ਹਾਂ, ਗੁਰਧਾਮਾਂ ਦੀ ਸਾਡੀ ਸੰਸਥਾ, ਲੇਕਿਨ ਸ਼੍ਰੋਮਣੀ ਕਮੇਟੀ ਟਕਰਾਅ ਵਾਲੇ ਪਾਸੇ ਸਿੱਖਾਂ ਨੂੰ ਤੋਰ ਰਹੀ ਹੈ। ਦੁੱਖ ਇਸ ਗੱਲ ਦਾ, ਸ਼੍ਰੋਮਣੀ ਕਮੇਟੀ ਨੇ ਤਾਂ ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਸਿੱਖ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਨਾ, ਸਾਰਿਆਂ ਨੂੰ ਇਕਜੁੱਟ ਕਰਨਾ, ਸਾਰਿਆਂ ਨਾਲ ਬੈਠ ਕੇ ਗੁਰਮਤਾ ਕਰਨਾ, ਸਾਰਿਆਂ ਦੇ ਇਤਰਾਜ਼ ਸੁਣਨੇ, ਸਾਰਿਆਂ ਦੀ ਤਸੱਲੀ ਕਰਾਉਣੀ, ਔਰ ਸ਼੍ਰੋਮਣੀ ਕਮੇਟੀ ਉਲਟੇ ਪਾਸੇ ਤੁਰੀ ਹੋਈ ਹੈ। ਸ਼੍ਰੋਮਣੀ ਕਮੇਟੀ ਕੌਮ ਦੇ ਵਿੱਚ ਟਕਰਾਅ ਵਾਲੇ ਰਾਹ ਤੇ ਤੁਰੀ ਹੋਈ ਹੈ ਇਹਨਾਂ ਨੇ।
ਬਾਬਾ ਜੀ, ਮਹਿਤੇ ਸਾਹਿਬ, ਜਿਹੜਾ 6 ਜੂਨ ਵਾਲਾ ਦਿਹਾੜਾ ਮਨਾਇਆ ਜਾਣਾ, ਤਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਐਡਵੋਕੇਟ ਧਾਮੀ ਸਾਹਿਬ ਨੇ, ਪ੍ਰਧਾਨ ਸਾਹਿਬ ਨੇ, ਉਹ ਇੱਥੇ ਪਹੁੰਚਦੇ ਹੁੰਦੇ ਨੇ, ਤੇ ਇਸ ਵਾਰ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਹਾਜ਼ਰੀ ਭਰਨਗੇ?
ਇਹ ਸ਼ਹੀਦੀ ਸਮਾਗਮ ਜਿਹੜਾ ਹੈਗਾ ਨਾ ਜੀ, ਸਮੁੱਚੇ ਪੰਥ ਵੱਲੋਂ ਇੱਥੇ ਕੀਤਾ ਜਾਂਦਾ, ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਹੋਇਆ। ਇਸ ਕਰਕੇ ਜਿਹੜੀਆਂ ਵੀ ਸਤਿਕਾਰਤ ਸ਼ਖਸੀਅਤਾਂ, ਸੰਤ ਮਹਾਂਪੁਰਸ਼, ਸਿੰਘ ਸਾਹਿਬਾਨ ਆਉਣਗੇ, ਉਹਨਾਂ ਦਾ ਸਾਰਿਆਂ ਦਾ ਪੂਰਾ ਸਨਮਾਨ ਕੀਤਾ ਜਾਏਗਾ।
ਬਾਬਾ ਜੀ, ਇੱਥੋਂ ਦਾ ਸਾਰਾ 6 ਜੂਨ ਦਾ ਪ੍ਰੋਗਰਾਮ ਵੀ ਦੱਸ ਦਿਓ ਜਿਹੜਾ ਇੱਥੇ ਕੀਤਾ ਹੈ।
ਇੱਥੇ 6 ਜੂਨ ਨੂੰ ਜੀ ਸੁਬਾਹ 9, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ 8 ਵਜੇ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਅਸੀਂ ਇੱਥੇ 9:15 ਵਜੇ ਸਮਾਪਤੀ ਕਰਦੇ ਆ। 10 ਵਜੇ ਮੇਨ ਖਾਲਸਾ ਦੀਵਾਨ ਦੇ ਅੰਦਰ ਕੀਰਤਨ ਆਰੰਭ ਹੋ ਜਾਏਗਾ। 10 ਵਜੇ ਤੋਂ ਬਾਅਦ ਲਗਭਗ ਸ਼ਾਮ ਦੇ 4 ਵਜੇ ਤੱਕ ਸ਼ਹੀਦੀ ਸਮਾਗਮ ਲਗਾਤਾਰ ਜਾਰੀ ਰਹੇਗਾ, ਜਿਹਦੇ ਵਿੱਚ ਗੁਰੂ ਸਿੱਖ ਪੰਥ ਦੇ ਪ੍ਰਸਿੱਧ ਰਾਗੀ ਜਥੇ, ਢਾਡੀ ਜਥੇ, ਕਥਾਵਾਚਕ, ਸੰਤ ਮਹਾਂਪੁਰਖ, ਸਿੰਘ ਸਾਹਿਬਾਨ ਉਹ ਆ ਕਰਕੇ ਕੌਮ ਨੂੰ ਇੱਥੇ ਸੰਦੇਸ਼ ਦੇਣਗੇ ਔਰ ਗੁਰਮਤਿ ਦੀਆਂ ਵਿਚਾਰਾਂ ਸੰਗਤ ਨੂੰ ਸਰਵਣ ਕਰਵਾਉਣਗੇ।
ਤੁਹਾਡੀ 6 ਜੂਨ ਦੇ ਸਮਾਗਮ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਤੁਸੀਂ ਉਸ ਸਮਾਗਮ 'ਚ ਸ਼ਾਮਲ ਹੋਣ ਜਾ ਰਹੇ ਹੋ ਕਿ ਨਹੀਂ?
ਜੇ ਕੁਲਦੀਪ ਸਿੰਘ ਗੜਗੱਜ ਬੋਲੇਗਾ, ਉਹਨੂੰ ਨਹੀਂ ਰੋਕਦੇ, ਮੈਂ ਸੰਗਤਾਂ ਦਾ ਵੱਡਾ ਕਾਫਲਾ ਲੈ ਕੇ ਖੁਦ ਜਾਊਂਗਾ ਜੀ ਉੱਥੇ।
ਇੱਕ ਜਿਹੜਾ ਸਿੰਘ ਆਪਣਾ ਪਿਛਲੇ ਦਿਨਾਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਲੈ ਕੇ ਫੈਸਲਾ ਹੋਇਆ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਉਹਨਾਂ ਨੇ ਤੇ ਕਿਹਾ ਨਾਮ ਲੈ ਕੇ ਉਹਨਾਂ ਨੇ ਕਿਹਾ,
ਨਹੀਂ, ਮੈਂ ਸਿੱਧੀ ਗੱਲ ਕਹਿਤੀ ਜੀ ਕਿ ਉਹ ਜਥੇਦਾਰ ਨੂੰ ਹੱਕ ਹੀ ਨਹੀਂ ਹੈ, ਜਿਹੜਾ ਕੌਮ 'ਚ ਪ੍ਰਵਾਨ ਹੀ ਨਹੀਂ, ਉਹ ਕਿਸੇ ਨੂੰ ਮਾਫ ਕਰੇ, ਕਿਸੇ ਨੂੰ ਸਨਮਾਨ ਕਰੇ, ਉਹਦਾ ਅਧਿਕਾਰ ਖੇਤਰ ਹੀ ਨਹੀਂ ਹੈ। ਜਿਹੜਾ ਜਥੇਦਾਰ ਸਰਪ੍ਰਵਾਨਿਤ ਹੋਊਗਾ, ਉਹ ਜਿਹੜਾ ਮਰਜ਼ੀ ਫੈਸਲਾ ਲਵੇ ਔਰ ਉਹਦਾ ਫੈਸਲਾ ਕੌਮ ਪ੍ਰਵਾਨ ਕਰੇਗੀ।
ਪਰ ਉਹਨਾਂ ਨੇ ਇਹ ਵੀ ਕਿਹਾ ਕਿ ਸਾਰੀਆਂ ਟਕਸਾਲਾਂ।
ਜਿਹੜਾ ਉਹਨਾਂ ਨੇ ਬਿਆਨ ਦਿੱਤਾ ਹੈ, ਉਹਦੀ ਗੱਲ ਕਰ ਰਹੇ, ਜਿਹੜਾ ਢੱਡਰੀਆਂ ਵਾਲੇ ਨੇ ਉੱਧਰ ਬਿਆਨ ਦਿੱਤਾ ਹੈ ਕਿ ਮੈਂ ਤਾਂ ਆ ਕੇ ਮਾਫੀ ਮੰਗ ਲਈ, ਤੁਹਾਡਾ ਨਾਂ ਲੈ ਕੇ ਕਿਹਾ, ਉਹ ਵੀ ਆ
ਤੇ ਤੁਸੀਂ ਵੀ ਆ ਕੇ ਮਾਫੀ ਮੰਗੀ।
ਮੇਰੀ ਬੇਨਤੀ ਇਹ ਹੈ
ਕੇ।
ਕਿ ਜਦੋਂ ਪਹਿਲੀ ਗੱਲ ਤਾਂ ਇਹ ਹੈ, ਮੈਂ ਉਸ ਮਸਲੇ ਦਾ ਖੁਦ ਹੀ ਵਿਰੋਧ ਕਰ ਰਿਹਾ ਕਿ ਜਥੇਦਾਰ ਨੂੰ ਕੋਈ ਹੱਕ ਨਹੀਂ ਹੈ। ਦੂਜੀ ਗੱਲ, ਮੈਂ ਹਮੇਸ਼ਾ ਮਰਜ਼ਾਦਾ ਦੇ ਉੱਤੇ, ਸਿੱਖ ਪਰੰਪਰਾਵਾਂ ਦੇ ਉੱਤੇ ਹਮੇਸ਼ਾ ਆਵਾਜ਼ ਉਠਾਈ ਹੈ। ਇਸ ਕਰਕੇ ਮੈਂ ਕੋਈ ਗੁਨਾਹ ਨਹੀਂ ਕੀਤਾ ਹੋਇਆ ਕਿ ਮੈਨੂੰ ਕੋਈ ਬੰਦਾ ਕਹੇ ਆ ਕੇ ਵੀ ਤੂੰ ਇੱਥੇ ਅਕਾਲ ਤਖ਼ਤ ਸਾਹਿਬ ਤੇ ਆ ਫਲਾਨਾ ਕਰ। ਅਸੀਂ ਤਾਂ ਸਿੱਖ ਪਰੰਪਰਾਵਾਂ ਦੇ, ਧਾਰਮਿਕ ਮਰਜ਼ਾਦਾ ਦੇ, ਸਿੱਖ ਸਿਧਾਂਤਾਂ ਦਾ ਪਹਿਰਾ ਦੇਣ ਵਾਲੇ, ਹੋਕਾ ਦੇਣ ਵਾਲੇ ਗੁਰੂ ਘਰ ਦੇ ਨਿਮਾਣੇ ਸੇਵਕ ਹਾਂ। ਇਸ ਕਰਕੇ ਸਾਨੂੰ ਉਹਦੇ ਬਰਾਬਰ ਜਾਂ ਉਹ ਬੰਦੇ ਕੋਈ ਕਹਿਣ ਅਸੀਂ ਉਹਦੇ ਬਰਾਬਰ ਸਾਨੂੰ ਨਹੀਂ ਖੜਾ ਕੀਤਾ ਜਾ ਸਕਦਾ।
ਪਰ ਜਿਹੜੀ ਇੱਕ ਹੋਰ ਗੱਲ ਕਹੀ ਗਈ ਕਿ ਸਾਰੀਆਂ ਟਕਸਾਲਾਂ ਵੀ ਇਕਜੁੱਟ ਹੋ ਕੇ ਪੰਥ ਦੇ ਵਿੱਚ ਜਿਸ ਤਰ੍ਹਾਂ ਧਰਮ ਪਰਿਵਰਤਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਉਹਨੂੰ ਰੋਕਣ ਦੇ ਲਈ ਇਕੱਠੇ ਹੋ ਕੇ ਕੰਮ ਕਰਨ।
ਨਹੀਂ, ਅਸੀਂ ਤਾਂ ਬੜੇ ਚਿਰ ਤੋਂ ਕਰ ਰਹੇ ਹਾਂ, ਇਹ ਅੱਜ ਤੋਂ ਥੋੜ੍ਹਾ ਹੋ ਰਿਹਾ। ਦਮਦਮੀ ਟਕਸਾਲ ਤਾਂ ਦਹਾਕਿਆਂ ਤੋਂ ਲੱਗੀ ਹੋਈ ਹੈ, ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ ਔਰ ਅੱਜ ਵੀ ਹੋ ਰਹੀ ਹੈ। ਗੁਰਮਤਿ ਦੇ ਪ੍ਰਚਾਰ ਦੀਆਂ, ਅੰਮ੍ਰਿਤ ਸੰਚਾਰ ਦੇ ਪ੍ਰਵਾਹ ਅਤੇ ਲੜੀਆਂ ਚੱਲ ਰਹੀਆਂ। ਇਕੱਠੇ ਤਾਂ ਤਾਂ ਹੀ ਹੋਣਗੇ ਨਾ ਜੇ ਸ਼੍ਰੋਮਣੀ ਕਮੇਟੀ ਕਿਸੇ ਨੂੰ ਇਕੱਠੇ ਕਰਨ ਦਾ ਯਤਨ ਕਰੂਗੀ। ਸ਼੍ਰੋਮਣੀ ਕਮੇਟੀ ਨੇ ਤਾਂ ਸਾਰਾ ਖਿਲਾਰਾ ਪਾਤਾ, ਸਾਰੇ ਪੰਥ ਦੇ ਵਿੱਚ ਇਹ ਬਹੁਤ ਵੱਡੀ ਦੁਵਿਧਾ ਪੈਦਾ ਕਰਤੀ ਹੈ।
ਬਾਬਾ ਜੀ, ਦਮਦਮੀ ਟਕਸਾਲ ਦਾ ਐਸਜੀਪੀਸੀ ਦੇ ਨਾਲ ਜਦੋਂ ਵਖਰੇਵਾਂ ਵਧਦਾ ਤੇ ਉਹਦੇ ਬਾਅਦ ਢੱਡਰੀਆਂ ਵਾਲਿਆਂ ਨੂੰ ਮਾਫੀ ਦੇਣ ਦੀ ਗੱਲ ਸਾਹਮਣੇ ਆਉਂਦੀ ਹੈ, ਇਹ ਸਮਝ ਸਕਦੇ ਹਾਂ ਵੀ ਇਸੇ ਵਖਰੇਵੇਂ ਦਾ ਕਾਰਨ ਹੈ?
ਸਾਡਾ ਕੋਈ ਸ਼੍ਰੋਮਣੀ ਕਮੇਟੀ ਨਾਲ ਵਖਰੇਵਾਂ ਨਹੀਂ, ਨਾ ਸਾਡਾ ਕੋਈ ਟਕਰਾਅ। ਸਾਡਾ ਹੈਗਾ ਮਰਜ਼ਾਦਾ ਦੀ ਉਲੰਘਣਾ ਦੀ ਗੱਲ, ਵੀ ਮਰਜ਼ਾਦਾ ਦੀ ਉਲੰਘਣਾ ਹੋਈ, ਤਖਤਾਂ ਦੇ, ਤਖਤ ਸਾਹਿਬਾਨਾਂ ਦੀਆਂ ਪਦਵੀਆਂ ਦਾ ਅਪਮਾਨ ਹੋਇਆ, ਤਖਤਾਂ ਦਾ ਅਪਮਾਨ ਹੋਇਆ।
ਪਰ ਜਥੇਦਾਰ ਸਾਹਿਬ ਕਹਿੰਦੇ ਨੇ ਕਿ ਇਹ ਮੈਂ ਭਰਾ ਮਾਰੂ ਜੰਗ ਨੂੰ ਰੋਕਣ ਵਾਸਤੇ ਇਹ ਕੰਮ
ਕਿਹੜੇ ਜਥੇਦਾਰ?
ਕੀਤਾ। ਕੁਲਦੀਪ ਸਿੰਘ ਗੜਗੱਜ ਕਹਿ ਰਹੇ ਨੇ ਕਿ ਅਸੀਂ ਭਰਾ ਮਾਰੂ ਜੰਗ ਨਾ ਹੋਵੇ ਇਸ ਕਰਕੇ ਸਵੇਰੇ ਸਮਾਗਮ ਕੀਤਾ।
ਕਿਉਂ? ਮਤਲਬ ਜੇ ਨਾ ਕਰਦੇ ਤਾਂ ਉਹ ਜ਼ਿਆਦਾ ਬਿਹਤਰ ਨਹੀਂ ਸੀ? ਜੇ ਨਾ ਕਰਦਾ, ਇਹ ਨਾ ਇਹ ਕੰਮ ਕਰਦਾ, ਫਿਰ ਜ਼ਿਆਦਾ ਬਿਹਤਰ ਨਹੀਂ ਸੀ? ਹੁਣ ਉਹ ਭਰਾ ਮਾਰੂ ਦੀ ਗੱਲ ਕਰਦਾ, ਹੁਣ ਤਾਂ ਭਰਾਵਾਂ 'ਚ ਬਹੁਤ ਵੱਡਾ ਟਕਰਾਅ ਹੋ ਗਿਆ, ਸਾਰੀ ਕੌਮ ਦੇ ਵਿੱਚ ਹੀ ਬੜਾ ਵੱਡਾ ਟਕਰਾਅ ਪੈਦਾ ਹੋ ਗਿਆ। ਟਕਰਾਅ ਤਾਂ ਉਹਨੇ ਪੈਦਾ ਕੀਤਾ ਨਾ, ਜਾਂ ਸ਼੍ਰੋਮਣੀ ਕਮੇਟੀ ਨੇ ਕੀਤਾ।
ਮੈਂ ਕਿਹਾ, ਤੁਹਾਨੂੰ ਲੱਗਦਾ ਕਿ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾ ਰਹੀ ਹੈ?
ਇਹ ਰਾਜਨੀਤੀ ਦੀ ਦੇਣ ਹੀ ਹੈ ਸਾਰੀ, ਜੋ ਕੁਝ ਹੋ ਰਿਹਾ ਇਹ ਰਾਜਨੀਤੀ ਦੇ ਕਾਰਨ ਹੀ ਕੌਮ ਅੱਜ ਖੇਰੂ ਖੇਰੂ ਹੋਈ ਪਈ ਹੈ।
ਐਸਜੀਪੀਸੀ ਪ੍ਰਧਾਨ ਦੀ ਵੀ ਜਥੇਦਾਰ ਨਾਲ ਕਾਫੀ ਦੂਰੀਆਂ ਦੇਖੀ ਜਾ ਰਹੀ ਹੈ। ਤੁਹਾਨੂੰ ਲੱਗਦਾ ਕਿ ਐਸਜੀਪੀਸੀ ਵੀ ਅਕਾਲ ਤਖ਼ਤ ਦੇ ਫੈਸਲੇ ਨੂੰ ਲੈ ਕੇ ਦੋ ਫਾਟੇ ਹੋ ਗਈ?
ਦੂਰੀਆਂ ਦਾਰੀਆਂ ਕੋਈ ਨਹੀਂ ਹੈਗੀਆਂ, ਦੂਰੀਆਂ ਤਾਂ ਤਾਂ ਮੰਨੀਏ ਨਾ ਜੇ ਸਾਰਿਆਂ ਨੂੰ ਇਕਜੁੱਟ ਕਰਕੇ ਕੋਈ ਫੈਸਲਾ ਲੈਂਦੇ, ਸਮਝ ਗਏ ਨਾ ਗੱਲ? ਜਦੋਂ ਸਾਰਿਆਂ ਨੂੰ ਇਕਜੁੱਟ ਹੀ ਨਹੀਂ ਕੀਤਾ, ਇੱਕ ਥਾਂ ਤੇ ਬਿਠਾਇਆ ਨਹੀਂ, ਤੇ ਇਸ ਗੱਲ ਨੂੰ ਅਸੀਂ ਕਿੱਦਾਂ ਪ੍ਰਵਾਨ ਕਰ ਲਈਏ? ਨਹੀਂ ਮੰਨਦੇ ਅਸੀਂ।
ਅੱਛਾ, ਪਿੱਛੇ ਬੀਤੇ ਦਿਨੀ ਭਾਈ ਰਾਜੋਆਣਾ ਜੀ ਨੂੰ ਜਥੇਦਾਰ ਅਕਾਲ ਤਖ਼ਤ ਸਾਹਿਬ ਤੇ ਥਾਪਣ ਦੀ ਵੀ ਗੱਲ ਕੀਤੀ ਗਈ ਕਿ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ। ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੁਰਬਾਨੀ ਵਾਲੇ ਸਿੱਖ ਨੂੰ ਜਾਂ ਸਰਪ੍ਰਵਾਨਿਤ singh ਨੂੰ, ਕਿਸੇ ਗੁਰਮੁਖ ਆਤਮਾ ਨੂੰ ਜਥੇਦਾਰ ਲਾਉਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ, ਕਿਉਂਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਲਾਉਣ ਦੇ ਵਿਰੋਧ 'ਚ ਨਹੀਂ ਹੈਗੇ। ਅਸੀਂ ਮਰਜ਼ਾਦਾ ਦੀ ਉਲੰਘਣਾ ਦਾ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਮਰਜ਼ਾਦਾ ਦੀ ਉਲੰਘਣਾ। ਮੇਰੀ ਜਾਣਕਾਰੀ ਮੁਤਾਬਕ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਉੱਤੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ, ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ, ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ, ਉਹ ਸਮਾਗਮ ਦਮਦਮੀ ਟਕਸਾਲ ਦੇ 14ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Students Federation, ਅਮਰ ਸ਼ਹੀਦ ਜਨਰਲ ਸਰਦਾਰ ਸੁਬੇਗ ਸਿੰਘ ਜੀ, ਅਮਰ ਸ਼ਹੀਦ ਜਥੇਦਾਰ ਬਾਬਾ ਠਾਰਾ ਸਿੰਘ ਜੀ ਸਮੇਤ ਜੂਨ 1984 ਦੇ ਵਿੱਚ ਜਿੰਨੇ ਵੀ singh ਸਿੰਘਣੀਆਂ ਭੁਝੰਗੀ ਬਜ਼ੁਰਗ ਸ਼ਹੀਦ ਹੋਏ, ਉਹਨਾਂ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ। ਔਰ ਉਸ ਸਮਾਗਮ ਦੇ ਵਿੱਚ ਕੀਰਤਨ, ਅਰਦਾਸ ਔਰ ਉਸ ਤੋਂ ਉਪਰੰਤ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਸੰਦੇਸ਼ ਔਰ ਸ਼ਰਧਾਂਜਲੀ ਸਿੱਖ ਕੌਮ ਨੂੰ ਦਿੰਦੇ ਹੈ। ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ, ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ। ਮੈਂ ਇਹ ਗੱਲ ਪ੍ਰੈਸ ਦੇ ਰਾਹੀਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ, ਸਿੱਖ ਪੰਥ ਵੱਲੋਂ ਇਹ ਆਵਾਜ਼ ਉਠਾਈ ਕਿ ਜੋ ਤੁਸੀਂ ਨਵੀਆਂ ਨਿਯੁਕਤੀਆਂ ਕੀਤੀਆਂ, ਉਹਨਾਂ ਵਿੱਚ ਮਰਿਆਦਾ ਦੀ ਘੋਰ ਉਲੰਘਣਾ ਹੋਈ। ਤੁਸੀਂ ਦੇਖੋ, ਦੁੱਖ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਦੋਂ ਕੋਈ ਜਥੇਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਉੱਤੇ ਸੁਭਾਇਮਾਨ ਕਰਨਾ, ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ, ਨਿਹੰਗ singh ਜਥੇਬੰਦੀਆਂ, ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ। ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜ੍ਹਾ ਕੀਤਾ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਚੱਲਦੇ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਹੀ ਸਿਰੋਪਾਉ ਦੇ ਕੇ ਜਥੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ। ਸਮੁੱਚੀਆਂ ਸੰਗਤਾਂ ਤੋਂ, ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ। ਇਸ ਮਰਜ਼ਾਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਹੈ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ ਪੈਰੋਕਾਰ ਵੀ ਮੰਨਦੇ ਹੈ, ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ, ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ। ਪਹਿਲੀ ਗੱਲ, ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ, ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ, ਇਸ ਤਰ੍ਹਾਂ ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ। ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ, ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ। ਪਹਿਲੀ ਗੱਲ, ਇਹ ਮਰਜ਼ਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ। ਸਾਡਾ ਜਿਹੜਾ ਸਿਸਟਮ ਹੈ, ਸੰਤ ਸਮਾਜ ਹੈ, ਦਮਦਮੀ ਟਕਸਾਲ ਹੈ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਕਦੇ ਜਥੇਦਾਰ ਲਾਏ ਨਹੀਂ। ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਨਾ ਲਾਓ ਜਾਂ ਉਹ ਲਾਓ। ਸਾਨੂੰ ਇਤਰਾਜ਼ ਹੈ ਮਰਜ਼ਾਦਾ ਦੀ ਘੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ, ਕੱਲ੍ਹ ਨੂੰ ਜਿੱਥੇ ਮਰਜ਼ੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜਥੇਦਾਰ ਬਣਾਉਣ ਦਾ ਐਲਾਨ ਕਰੇਗਾ। ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਸੱਟ ਵੱਜੇਗੀ ਔਰ ਵੱਜ ਰਹੀ ਹੈ। ਮੈਂ ਐਲਾਨੀਆ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕੁਲਦੀਪ ਸਿੰਘ ਗੜਗੱਜ ਜੂਨ 1984 ਦੇ ਘੱਲੂਘਾਰੇ ਤੇ ਸੰਦੇਸ਼ ਦੇਵੇਗਾ, ਅਸੀਂ ਹਰਗਿਜ਼ ਇਹ ਹੋਣ ਨਹੀਂ ਦਿਆਂਗੇ, ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ, ਉਸ ਦਿਨ ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਲਈ ਮੈਂ ਪਹਿਲਾਂ ਪ੍ਰੈਸ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸੁਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ। ਅਗਰ ਗਿਆਨੀ ਕੁਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਹਰ ਹੀਲੇ ਜੋ ਵੀ ਕਰਨਾ।